ਤੁਸੀਂ ਵੇਖ ਰਹੇ ਹੋ Punjabi lok channel. ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Jagdeep Singh Thali ਹੈ ਤੇ ਅੱਜ ਮੈਂ ਗੱਲਬਾਤ ਕਰਨ ਜਾ ਰਿਹਾ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਛਾਪੀ ਗਈ ਇੱਕ ਤਸਵੀਰ ਬਾਰੇ। ਬੜੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਸੋਸ਼ਲ ਸਾਈਟ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਐਮਾਜ਼ੋਨ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੀ ਫੋਟੋ ਟਾਇਲਟ ਸੀਟ ਤੇ ਛਾਪੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਇੱਕ ਅਜਿਹੀ ਇੱਕ ਹੋਰ ਆਨਲਾਈਨ ਸਾਈਟ Flipkart ਦੇ ਵੱਲੋਂ ਇੱਕ ਕੋਝੀ ਹਰਕਤ ਕੀਤੀ ਗਈ ਹੈ, ਘਟੀਆ ਹਰਕਤ ਕੀਤੀ ਗਈ ਹੈ। ਇਹਨਾਂ ਦੇ ਵੱਲੋਂ ਫਲੋਰ ਮੈਟ ਤੇ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਛਾਪੀ ਗਈ ਹੈ, ਜਿਸ ਤੋਂ ਬਾਅਦ ਸਿੱਖ ਕਾਫੀ ਜ਼ਿਆਦਾ ਭੜਕੇ ਵੀ ਹੋਏ ਨੇ ਤੇ ਸਿੱਖਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਵੀ ਹੈ। ਇਸ ਸਬੰਧ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਜੀ ਦਾ ਵੀ ਬਿਆਨ ਸਾਹਮਣੇ ਆ ਚੁੱਕਾ ਹੈ ਤੇ ਉਹਨਾਂ ਨੇ ਇਸ ਉੱਤੇ ਸਖਤ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਹੈ। ਪਹਿਲਾਂ ਛੋਟਾ ਜਿਹਾ ਉਹਨਾਂ ਦਾ ਬਿਆਨ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਮੈਂ ਇਹ ਕਿਉਂ ਹੋ ਰਿਹਾ ਸਾਰਾ ਕੁਝ ਉਸ ਦੇ ਬਾਰੇ ਕੁਝ ਵਿਚਾਰ ਦੇਣੇ ਹੈਗੇ ਆ। ਪਹਿਲਾਂ ਆਪਾਂ ਗੋਬਿੰਦ ਸਿੰਘ ਲੌਂਗੋਵਾਲ ਜੀ ਦਾ ਇਹ ਬਿਆਨ ਸੁਣ ਲੈਂਦੇ ਹਾਂ।
Flipkart ਕੰਪਨੀ ਨੇ ਦੇ ਮੈਟਾਂ ਨੇ ਮੈਟਾਂ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਲਗਾ ਕੇ ਇੱਕ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ ਔਰ ਜਿਸ ਨਾਲ ਸਾਰੇ ਸਿੱਖ ਭਾਵਨਾ ਨੂੰ ਜਿਹੜੀ ਹੈ ਠੇਸ ਪਹੁੰਚਾਈ ਹੈ। ਸੋ ਐਸੀ ਜਿਹੜੀ ਮਾੜੀ ਹਰਕਤ ਹੈ ਕਦੇ ਵੀ ਬਰਦਾਸ਼ਤ ਕੀਤੀ ਨਹੀਂ ਜਾ ਸਕਦੀ ਔਰ ਕੁਝ ਮੰਦੀ ਸੋਚ ਵਾਲੇ ਲੋਕ ਹਮੇਸ਼ਾ ਐਸੀਆਂ ਹਰਕਤਾਂ ਕਰਦੇ ਰਹਿੰਦੇ ਨੇ ਜਿਹਦੇ ਨਾਲ ਮਾਹੌਲ ਖਰਾਬ ਕਰਨ ਦੀ ਕੁਝ ਹੀ ਸਾਹਸ ਜਿਹੜੀ ਹੈ ਚੱਲਦੀ ਹੈ। ਔਰ ਸਰਕਾਰ ਨੂੰ ਵੀ ਮੈਂ ਸਮਝਦਾ ਕਿ ਇਸ ਦੇ ਉੱਤੇ ਨੋਟਿਸ ਲੈਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਇਸ ਕੰਪਨੀ ਨੂੰ ਨੋਟਿਸ ਵੀ ਭੇਜਿਆ ਜਾਵੇਗਾ ਔਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਵੀ ਕੀਤੀ ਜਾਵੇਗੀ।
ਸੋ ਇਹ ਸੀ ਗੋਬਿੰਦ ਸਿੰਘ ਲੌਂਗੋਵਾਲ ਜੀ ਦਾ ਬਿਆਨ, ਜਿਸ ਦੇ ਵਿੱਚ ਉਹਨਾਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਵਾਰ-ਵਾਰ ਅਜਿਹੀਆਂ ਹਰਕਤਾਂ, ਅਜਿਹੀਆਂ ਫੋਟੋਆਂ ਵਾਇਰਲ ਕਿਉਂ ਹੋ ਰਹੀਆਂ ਨੇ? ਸਿੱਖਾਂ ਦੇ ਨਾਲ ਹੀ ਅਜਿਹਾ ਕਿਉਂ ਹੋ ਰਿਹਾ? ਕਿਸੇ ਹੋਰ ਧਰਮ ਦੀਆਂ ਤਸਵੀਰਾਂ ਕਿਉਂ ਨਹੀਂ ਛਪ ਰਹੀਆਂ ਐਵੇਂ ਦੀਆਂ? ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੀਆਂ ਵੀ ਛਪਣੀਆਂ ਚਾਹੀਦੀਆਂ, ਇਹ ਗੱਲ ਬਹੁਤ ਜ਼ਿਆਦਾ ਗਲਤ ਹੈ, ਪਰ ਸਿੱਖੀ ਦੇ ਨਾਲ ਹੀ ਕਿਉਂ ਸਾਰਾ ਇਹ ਇਸ ਤਰ੍ਹਾਂ ਦਾ ਵਿਵਹਾਰ ਵਾਰ-ਵਾਰ ਹੋ ਰਿਹਾ ਹੈ? ਅੰਗਰੇਜ਼ਾਂ ਦੀ ਨੀਤੀ ਸੀਗੀ, ਅਠਾਰਾਂ ਸੌ ਅਠਵੰਜਾ ਤੋਂ ਨੀਤੀ ਚੱਲਦੀ ਰਹੀ, ਪਾੜੋ ਤੇ ਰਾਜ ਕਰੋ।
ਉਸੇ ਨੀਤੀ ਦੇ ਤਹਿਤ ਹੁਣ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਤਹਿਤ ਹੀ ਸਿੱਖਾਂ ਨੂੰ ਜਿਹੜਾ ਹੈਗਾ ਭੜਕਾਇਆ ਜਾ ਰਿਹਾ ਹੈ, ਸਿੱਖਾਂ ਨੂੰ ਢਾਹ ਲਾਉਣ ਦੀ, ਕੌਮ ਨੂੰ ਢਾਹ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਇਹਨਾਂ ਤਸਵੀਰਾਂ ਦੀ ਤਾਂ ਇਹ ਵਾਰ-ਵਾਰ ਸਾਹਮਣੇ ਆ ਰਹੀਆਂ ਨੇ। ਜਦੋਂ ਇੱਕ ਕਰਿਆਨੇ ਦੀ ਦੁਕਾਨ ਹੈ, ਜਦੋਂ ਮੇਰੀ ਆਪਣੀ ਦੁਕਾਨ ਹੈ ਇੱਕ, ਤੇ ਜਿਹੜਾ ਮੇਰਾ ਕੰਪੀਟੀਟਰ ਹੈ, ਜਿਹਦੇ ਨਾਲ ਮੈਂ ਜਿਹੜਾ ਜਿਹਦੀ ਮੈਂ ਵਿਰੋਧਤਾ ਕਰਦਾ ਵੀ, ਜਾਂ ਫਿਰ ਇਹ ਕਹਿ ਲਵਾਂ ਵੀ ਇੱਕ ਮੈਂ ਕਰਿਆਨੇ ਦੀ ਦੁਕਾਨ ਚਲਾ ਰਿਹਾ ਤੇ ਮੇਰੇ ਮੈਂ ਕਹਿ ਰਿਹਾ ਵੀ ਦੂਜਾ ਵਿਅਕਤੀ ਦੇ ਉੱਤੇ ਮੇਰੀ ਨਜ਼ਰ ਹੈਗੀ ਆ ਵੀ ਇਹ ਵੀ ਕਰਿਆਨੇ ਦੀ ਦੁਕਾਨ ਚਲਾ ਰਿਹਾ, ਇਹਦੇ ਦੁਕਾਨ ਦੇ ਉੱਤੇ ਕੀ ਹਲਚਲ ਹੈ, ਇਹ ਉੱਤੇ ਕਿਉਂ ਜਾ ਰਿਹਾ, ਜਦੋਂ ਮੇਰੀ ਉਹਦੇ ਉੱਤੇ ਨਿਗਾਹ ਹੈਗੀ ਹੈ ਤਾਂ ਫਿਰ ਮੈਨੂੰ ਉਸ ਦੀਆਂ ਸਾਰੀਆਂ ਗਤੀਵਿਧੀਆਂ ਦਾ ਪਤਾ ਹੋਏਗਾ। ਪਰ ਐਮਾਜ਼ੋਨ ਸਭ ਤੋਂ ਦੁਨੀਆ ਦੀ ਸਭ ਤੋਂ ਵੱਡੀ ਸਾਈਟ ਹੈ। ਤਮਾਮ ਸਾਈਟਾਂ ਜਿਹੜੀਆਂ ਹੈਗੀਆਂ ਆਨਲਾਈਨ ਸਾਈਟਾਂ ਸੇਲ ਵਾਲੀਆਂ ਜੋ ਅਜਿਹੇ ਕੰਮ ਕਰਦੀਆਂ, ਉਹਨਾਂ ਦੀ ਨਜ਼ਰ ਰਹਿੰਦੀ ਹੈ ਜੀ ਐਮਾਜ਼ੋਨ ਦੇ ਉੱਤੇ। ਐਮਾਜ਼ੋਨ ਪਿਛਲੀ ਵਾਰ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤਸਵੀਰ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਰਿਹਾ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਇਹਨਾਂ ਆਨਲਾਈਨ ਸਾਈਟਾਂ ਨੂੰ ਪਤਾ ਨਾ ਹੋਇਆ ਹੋਵੇ ਕਿ ਐਮਾਜ਼ੋਨ ਦੇ ਨਾਲ ਕੀ ਵਿਵਾਦ ਰਿਹਾ ਹੈ, ਤੇ ਉਸੇ ਵਿਵਾਦ ਦੇ ਨਾਲ ਜੁੜਿਆ ਹੋਇਆ ਹੁਣ Flipkart ਦੇ ਉੱਤੇ ਇਹ ਤਸਵੀਰ ਛਪਦੀ ਹੈ। ਇਹ ਤਸਵੀਰ ਛਪਣ ਦਾ ਕਾਰਨ ਇੱਕੋ ਇੱਕ ਕਾਰਨ ਹੈਗਾ ਹੈ, ਕਿਉਂਕਿ ਇਹ ਜਿਹੜੀਆਂ ਸਾਈਟਾਂ ਹੈਗੀਆਂ ਇਹਨਾਂ ਇਹਨਾਂ ਦੇ ਵੱਲੋਂ ਆਪਣੇ ਵੱਲੋਂ ਨਹੀਂ ਇਹ ਕੋਈ ਸਮਾਨ ਵੇਚਦੀਆਂ। ਇਹ ਅੱਗੇ ਨਾ ਜਿਵੇਂ ਵੈਂਡਰ ਕਹਿ ਲਈਏ ਆਪਾਂ, ਅੱਗੇ ਜਿਹੜੇ ਵੇਚਦਾਰ ਹੈਗੇ ਨੇ ਉਹ ਹੈਗੇ, ਉਹ ਇਹ ਅਜਿਹੀਆਂ ਕੰਪਨੀਆਂ ਨੂੰ ਤਸਵੀਰਾਂ ਭੇਜਦੇ ਨੇ, ਉਹਨਾਂ ਦੇ ਵੱਲੋਂ ਫਿਰ ਇਹਨਾਂ ਕੰਪਨੀਆਂ ਦੇ ਵੱਲੋਂ ਉਹ ਅਪਲੋਡ ਕੀਤੀਆਂ ਜਾਂਦੀਆਂ ਨੇ ਚੀਜ਼ਾਂ। ਪਰ ਇਹ ਲੋਕਾਂ ਦੀ ਇਹ ਨਾ ਸਮਝੀਏ ਵੀ ਇਹ ਸਿਰਫ ਜਿਹੜੇ ਵੇਚਦਾਰ ਨੇ ਇਹ ਸਿਰਫ ਆਪਣੀ ਕਮਾਈ ਦੇ ਲਈ ਇਹ ਜੋ ਅਜਿਹੀਆਂ ਤਸਵੀਰਾਂ ਪਾ ਰਹੇ ਨੇ, ਇਹਨਾਂ ਦਾ ਮਕਸਦ ਇੱਕੋ ਇੱਕ ਹੈ, ਕਿਸੇ ਨਾ ਕਿਸੇ ਤਰ੍ਹਾਂ ਕੌਮ ਨੂੰ ਉਲਝਾ ਕੇ ਰੱਖੀਏ, ਸਿੱਖਾਂ ਨੂੰ ਉਲਝਾ ਕੇ ਰੱਖੀਏ, ਇਹਨਾਂ ਨੂੰ ਆਪਸ ਦੇ ਵਿੱਚ ਭਿੜਾ ਕੇ ਰੱਖੀਏ। ਕਿਉਂਕਿ ਕਿਸੇ ਕੌਮ ਨੂੰ ਜੇ ਤੁਸੀਂ ਢਾਹ ਲਾਉਣੀ ਹੈ ਤਾਂ ਉਸਦੇ ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਆਪਸ ਦੇ ਵਿੱਚ ਲੜਾ ਦਿਓ ਜਾਂ ਇੱਕ ਅਜਿਹਾ ਮਸਲਾ ਪੈਦਾ ਕਰ ਦਿਓ ਜੇ ਕਿ ਉਹ ਉਸੇ ਮਸਲੇ ਦੇ ਵਿੱਚ ਉਲਝ ਕੇ ਰਹਿ ਜਾਣ, ਆਪਣੇ ਕੌਮ ਦੇ ਲਈ ਉਹ ਕੰਮ ਨਾ ਕਰ ਸਕਣ, ਦੂਜਿਆਂ ਦੇ ਨਾਲ ਨਾਲ ਲੜ ਸਕਣ। ਸੋ ਅਜਿਹੀਆਂ ਕਾਰਸਤਾਨੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ ਨੇ ਇਹਨਾਂ ਲੋਕਾਂ ਦੇ ਵੱਲੋਂ। ਇਹ ਇੱਕ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਹੈਗੀ ਹੈ। ਤੇ ਦੂਜਾ ਮੈਂ ਉਹਨਾਂ ਲੋਕਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗਾ ਕਿ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ, ਜਦੋਂ ਗੁਰੂਆਂ ਦੇ ਤਸਵੀਰ ਦੇ ਨਾਲ ਵੀ ਛੇੜਖਾਨੀ ਕਰਨ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ, ਤਾਂ ਅਸੀਂ ਉਦੋਂ ਵੀ ਬਹੁਤ ਅਸੀਂ ਉਹਨਾਂ ਨੂੰ ਵਾਇਰਲ ਕਰਦੇ ਹਾਂ। ਜਿਹੜੇ ਵਿਅਕਤੀ ਨੇ ਪਾਈ ਹੁੰਦੀ ਆ ਉਹ ਇੱਕ ਵਾਰ ਪਾ ਕੇ ਜਦੋਂ ਵਾਇਰਲ ਹੋ ਜਾਂਦੀ ਉਹ ਤਾਂ ਡਿਲੀਟ ਕਰ ਜਾਂਦਾ ਹੈ, ਤੇ ਅਸੀਂ ਲੱਭਦੇ ਰਹਿੰਦੇ ਹਾਂ ਪਿੱਛੋਂ ਵੀ ਕਿਹੜੇ ਬੰਦੇ ਨੇ ਪਾਈ ਸੀ, ਇਹਨੂੰ ਇਹਦਾ ਪਤਾ ਕਰੋ, ਇਹਨੂੰ ਲੱਭੋ। ਉਹਨੂੰ ਪਤਾ ਹੈ ਵੀ ਮੈਂ ਇੱਕ ਵਾਰ ਆਪਣਾ ਕੰਮ ਕਰ ਜਾਵਾਂ ਫਿਰ ਮੈਂ ਡਿਲੀਟ ਕਰ ਦਾਂਗਾ ਜਦੋਂ ਵਾਇਰਲ ਹੋ ਗਈ। ਉਹ ਇਹ ਇਸੇ ਕੰਮ ਦੇ ਤਹਿਤ ਸਾਰਾ ਕੁਝ ਹੋ ਰਿਹਾ ਹੈ। ਪਰ ਅਸੀਂ ਇੱਕਦਮ ਅਸੀਂ ਵਾਇਰਲ ਕਰਨ ਦੇ ਉੱਤੇ ਹੋ ਜਾਂਦੇ ਹਾਂ ਤਸਵੀਰਾਂ ਨੂੰ। ਇਹ ਸਾਨੂੰ ਵੀ ਥੋੜ੍ਹਾ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ, ਕਿਉਂਕਿ ਰਾਜਨੀਤੀ ਰਾਜਨੀਤੀ ਕੀ ਹੁੰਦੀ ਹੈ? ਕਿਸੇ ਦੇ ਉੱਤੇ ਰਾਜ ਕਰਨ ਦੇ ਲਈ ਬਣਾਈ ਗਈ ਨੀਤੀ ਨੂੰ ਰਾਜਨੀਤੀ ਕਿਹਾ ਜਾਂਦਾ ਹੈ। ਉਹੀ ਕੰਮ ਇਹ ਕਰ ਰਹੇ ਨੇ ਕਿ ਸਿੱਖਾਂ ਦੇ ਉੱਤੇ, ਕਿਉਂਕਿ ਜਿਸ ਬਹਾਦਰ ਕੌਮ ਨੂੰ ਤਲਵਾਰਾਂ ਦੇ ਨਾਲ ਜਾਂ ਫਿਰ ਸਿੱਧੇ ਤੌਰ ਤੇ ਹਮਲਿਆਂ ਦੇ ਨਾਲ ਢਾਹ ਨਹੀਂ ਲਾਈ ਜਾ ਸਕਦੀ, ਉਹਨੂੰ ਫਿਰ ਸਾਜ਼ਿਸ਼ਾਂ ਦੇ ਤਹਿਤ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਢਾਹ ਲਾਉਣ ਦੇ ਲਈ ਇਹ ਲੋਕ ਅਜਿਹੇ ਅਜਿਹੇ ਕੰਮ ਕਰਦੇ ਨੇ। ਸੋ ਉਹਨਾਂ ਕੰਮਾਂ ਦੇ ਤਹਿਤ ਹੀ ਇਹ ਸਾਰਾ ਕੁਝ ਹੋ ਰਿਹਾ। ਆਪਾਂ ਤਸਵੀਰਾਂ ਵਾਇਰਲ ਕਰਦੇ ਹਾਂ, ਠੀਕ ਹੈ, ਜੇ ਤੁਹਾਡੇ ਕੋਲ ਆਉਂਦੀ ਹੈ ਤਾਂ ਸਗੋਂ ਪਿਛਲੇ ਨੂੰ ਕਹੋ ਬਈ ਯਾਰ ਇਹਨੂੰ ਵਾਇਰਲ ਨਾ ਕਰ, ਇਹ ਚੀਜ਼ ਹੈਗੀ ਇੱਕ ਸਾਜ਼ਿਸ਼ ਦਾ ਤਰੀਕਾ। ਜਿਹੜੇ ਪਹਿਲੇ ਬੰਦੇ ਨੂੰ ਇਹ ਦਿਖਾਈ ਦਿੰਦੀ ਆ, ਉਹਨੂੰ ਉਸੇ ਟਾਈਮ ਕੰਪਲੇਂਟ ਕਰਨੀ ਚਾਹੀਦੀ ਹੈ ਤਾਂ ਜੋ ਬੰਦਾ ਫੜਿਆ ਜਾ ਸਕੇ। ਪਰ ਜੇ ਅਸੀਂ ਇਸੇ ਤਰ੍ਹਾਂ ਕਰਦੇ ਰਹਾਂਗੇ, ਕਿਉਂਕਿ ਇੱਕ ਪਾਸੇ ਜਿਹਨਾਂ ਜਿਹੜੇ ਪ੍ਰਚਾਰਕਾਂ ਨੇ ਸਾਨੂੰ ਸੇਧ ਦੇਣੀ ਹੈ, ਉਹਨਾਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ। ਸੋਸ਼ਲ ਮੀਡੀਆ ਅੱਜ ਇੱਕ ਅਜਿਹੀ ਸਾਈਟ ਬਣ ਚੁੱਕੀ ਹੈ ਜਿੱਥੇ ਇਹਦੇ ਫਾਇਦੇ ਵੀ ਹੈਗੇ ਨੇ, ਉੱਥੇ ਇਹਦੇ ਨੁਕਸਾਨ ਵੀ ਹੈਗੇ ਨੇ, ਕਿਉਂਕਿ ਤੁਹਾਡੇ ਵਰਗੇ ਲੋਕਾਂ ਦੇ ਵਿੱਚ ਹੀ ਕੁਝ ਕਮੈਂਟ ਕਰਨ ਵਾਲੇ ਲੋਕ ਅਜਿਹੇ ਵੀ ਨੇ ਜਿਹੜੇ ਅਜਿਹੇ ਭੜਕਾਊ ਕਮੈਂਟ ਕਰਦੇ ਨੇ ਕਿ ਜੇ ਇੱਕ ਦੋ ਪ੍ਰਚਾਰਕਾਂ ਦੇ ਵਿੱਚ ਕੋਈ ਵਿਵਾਦ ਚੱਲ ਰਿਹਾ, ਜੇ ਉਹਨਾਂ ਦੇ ਵਿੱਚ ਕੋਈ ਮਸਲਾ ਗੰਭੀਰ ਹੋ ਰਿਹਾ, ਤਾਂ ਉਸ ਨੂੰ ਹੋਰ ਗੰਭੀਰ ਕਰਨ ਦੇ ਲਈ, ਉਸ ਵਿੱਚ ਹੋਰ ਅੱਗ ਲਗਾਉਣ ਦੇ ਲਈ ਅਜਿਹੇ ਕਮੈਂਟ ਕਰਨਗੇ ਕਿ ਇਹ ਉਹ ਦੋਵੇਂ ਹੀ ਆਪਸ ਦੇ ਵਿੱਚ ਭਿੜੇ ਰਹਿੰਦੇ ਨੇ। ਜਿਹੜੇ ਪ੍ਰਚਾਰਕ ਨੇ ਅੱਜ ਸਿੱਖ ਕੌਮ ਨੂੰ ਜਾਂ ਸਾਡੀ ਕੌਮ ਨੂੰ ਸੇਧ ਦੇਣੀ ਹੈ, ਉਹ ਆਪਸ ਦੇ ਵਿੱਚ ਭਿੜ ਰਹੇ ਨੇ, ਤੇ ਜਿਹੜੇ ਆਮ ਲੋਕ ਹੈਗੇ ਨੇ ਉਹ ਅਜਿਹੀਆਂ ਤਸਵੀਰਾਂ ਨੂੰ ਵਾਇਰਲ ਕਰ ਕਰਕੇ ਉਹ ਆਪਸ ਦੇ ਵਿੱਚ ਲੜਨ ਦੇ ਵਿੱਚ ਲੱਗੇ ਹੋਏ ਨੇ। ਸੋ ਇਹ Flipkart ਦੀ ਜਿੱਥੇ ਗਲਤੀ ਹੈਗੀ ਆ, ਉੱਥੇ ਮੈਂ ਸਿੱਖਾਂ ਨੂੰ ਵੀ ਕਹੂੰਗਾ ਕਿ ਅੱਜ ਅਵੇਅਰ ਹੋਣ ਦੀ ਲੋੜ ਹੈ, ਇਹਨਾਂ ਸਾਜ਼ਿਸ਼ਾਂ ਤੋਂ ਬਚੋ, ਇਹਨਾਂ ਯੋਜਨਾਬੱਧ ਤਰੀਕਿਆਂ ਦੇ ਨਾਲ ਜੋ ਸਾਨੂੰ ਢਾਹ ਲਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜੋ ਅੱਜ ਸਾਡੇ ਵਿੱਚ ਹਾਲਾਤ ਪੈਦਾ ਹੋ ਚੁੱਕੇ ਨੇ, ਉਹਨਾਂ ਤੋਂ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਇਹ ਨਹੀਂ ਹੈ ਵੀ ਤਸਵੀਰਾਂ ਤੁਸੀਂ ਜੇ ਤੁਹਾਡੇ ਕੋਲ ਕੋਈ ਆ ਗਈ, ਕਿਉਂਕਿ ਗੁਰੂ ਸਾਹਿਬ ਤਾਂ ਇੰਨਾ ਕਹਿ ਗਏ ਨੇ ਕਿ ਅਸੀਂ ਤਾਂ ਤਸਵੀਰਾਂ ਦੇ ਉੱਤੇ ਕਿਸੇ ਦੇ ਉੱਤੇ ਅਸੀਂ ਅਮਲ ਕਰਨਾ ਹੀ ਨਹੀਂ ਹੈਗਾ, ਕਿਉਂਕਿ ਸਾਨੂੰ ਦੇਹ ਦੇ ਨਾਲ ਜਾਂ ਫਿਰ ਤਸਵੀਰ ਤੋਂ ਦੂਰ ਰਹਿਣ ਦੇ ਲਈ ਕਿਹਾ ਗਿਆ ਹੈ। ਪਰ ਅਸੀਂ ਕਹਿੰਦੇ ਹਾਂ ਕਿ ਵਾਇਰਲ ਕਰ ਦਿਓ ਜੀ, ਇਸ ਬੰਦੇ ਨੂੰ ਲੱਭੋ ਜੀ, ਫਲਾਣੇ ਨੇ ਇਹ ਕਰਤਾ ਜੀ, ਪਰ ਉਹ ਜਿਹੜਾ ਵਿਅਕਤੀ ਹੁੰਦਾ ਹੈ ਉਹ ਆਪਣਾ ਕੰਮ ਕਰਕੇ ਡਿਲੀਟ ਕਰ ਜਾਂਦਾ ਹੈ ਤੇ ਤੁਸੀਂ ਲੱਭਦੇ ਰਹਿੰਦੇ ਹੋ। ਉਹ ਪੰਜ ਸਾਲ ਦਸ ਸਾਲ ਐਵੇਂ ਹੀ ਚੱਲੀ ਜਾਣੀ ਹੈ ਤੇ ਅਸੀਂ ਕੌਮ ਨੇ ਐਵੇਂ ਹੀ ਲੜੀ ਜਾਣਾ ਹੈ। ਜੋ ਸਾਡਾ ਮਕਸਦ ਹੈਗਾ, ਸਾਡਾ ਪ੍ਰਚਾਰ ਕਰਨ ਦਾ ਮਕਸਦ ਹੈਗਾ, ਉਹ ਅਸੀਂ ਕਦੇ ਵੀ ਫਿਰ, ਕਿਉਂਕਿ ਅਸੀਂ ਜੇ ਇੱਥੇ ਆ ਜਾਂਦੇ ਆ ਨਾ, ਤਾਂ ਫਿਰ ਜਦੋਂ ਅਜਿਹੇ ਕੰਮ ਹੁੰਦੇ ਆ, ਫਿਰ ਅਸੀਂ ਬਿਲਕੁਲ ਧਰਤੀ ਦੇ ਨਾਲ, ਇੱਕ ਧਰਤੀ ਤੋਂ ਵੀ ਆਪਾਂ ਕਹਿ ਲਈਏ ਸਾਡਾ ਬੇੜਾ ਇੰਨਾ ਜ਼ਿਆਦਾ ਗਰਕ ਜਾਂਦਾ ਹੈ ਕਿ ਅਸੀਂ ਆਪਸ ਦੇ ਵਿੱਚ ਹੀ ਲੜ ਜਾਂਦੇ ਹਾਂ, ਅਸੀਂ ਆਪਸ ਦੇ ਵਿੱਚ ਭਿੜੀ ਜਾਂਦੇ ਹਾਂ। ਉਸ ਕਰਕੇ ਸਾਡੇ ਜਿਹੜੇ ਕੌਮ ਦਾ ਨੁਕਸਾਨ ਹੋ ਰਿਹਾ। ਸੋ ਇੱਥੇ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ Flipkart ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ Amazon site ਨੂੰ ਹਰ ਇੱਕ ਸਾਈਟ ਨਜ਼ਰ ਰੱਖ ਰਹੀ ਹੈ ਉਹਦੇ ਉੱਤੇ, ਉਹਦੇ ਨਾਲ ਕੀ ਵਿਵਾਦ ਜੁੜ ਰਿਹਾ ਹੈ, ਉਹ ਕੀ ਪਾ ਰਹੇ ਨੇ, ਕੀ ਮਸਲਾ ਹੈ, ਕਿਹਨਾਂ ਚੀਜ਼ਾਂ ਕਰਕੇ Amazon ਉੱਤੇ ਜਾ ਰਹੀ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਧਿਆਨ ਰੱਖਿਆ ਜਾ ਸਕਦਾ ਹੈ ਤਾਂ Flipkart ਪਿੱਛੇ ਚੱਲੇ ਐਮਾਜ਼ੋਨ ਦੇ ਵਿਵਾਦ ਬਾਰੇ ਨਹੀਂ ਕੀ ਜਾਣੂ ਸੀ? ਕਿ ਉਹਨਾਂ ਨੂੰ ਨਹੀਂ ਪਤਾ ਸੀ ਵੀ ਇਸੇ ਤਸਵੀਰ ਕਰਕੇ ਵਿਵਾਦ ਬਣਿਆ ਸੀ, ਹੁਣ ਅਸੀਂ ਕਿਉਂ ਪਾਈਏ? ਸੋ ਇਹ ਇੱਕ ਸਾਜ਼ਿਸ਼ ਦੇ ਤਹਿਤ ਸਭ ਕੁਝ ਹੋਇਆ ਹੈ। ਇਹਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਤੇ ਨਾਲ ਹੀ ਇਸ ਤੋਂ ਬਾਅਦ ਸਰਕਾਰ ਨੂੰ ਤੇ ਕਾਨੂੰਨ ਨੂੰ, ਪ੍ਰਸ਼ਾਸਨ ਨੂੰ, ਬਾਕੀ ਸਾਈਟਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ। ਹਰ ਇੱਕ ਧਰਮ ਦੀਆਂ ਜੋ ਧਾਰਮਿਕ ਤਸਵੀਰਾਂ ਹੈਗੀਆਂ ਨੇ, ਚਾਹੇ ਧਾਰਮਿਕ ਸਥਾਨ ਹੈਗੇ ਨੇ, ਚਾਹੇ ਉਹ ਗੁਰੂਆਂ ਦੇ ਨਾਲ ਜੁੜੀਆਂ ਹੋਈਆਂ ਤਸਵੀਰਾਂ ਨੇ, ਉਹ ਹਰ ਇੱਕ ਸਾਈਟ ਦੇ ਕੋਲ ਅਵੇਲੇਬਲ ਹੋਣੀਆਂ ਚਾਹੀਦੀਆਂ ਨੇ। ਇੱਕ ਅਜਿਹਾ ਨਿਯਮ ਹੋਣਾ ਚਾਹੀਦਾ ਹੈ ਕਿ ਕਿਸੇ ਵੀ ਧਰਮ ਦੇ ਨਾਲ ਤਸਵੀਰਾਂ ਪਹਿਲਾਂ ਉਹ ਚੈਕਿੰਗ ਹੋਵੇ ਵੀ ਇਹਨਾਂ ਦੇ ਵਿੱਚ ਕਿਸੇ ਧਰਮ ਦੇ ਲੋਕ ਜਿਹੜੇ ਜਿਹੜੀਆਂ ਤਸਵੀਰਾਂ ਉਹਨਾਂ ਦੇ ਕੋਲ ਪਹੁੰਚੀਆਂ ਨੇ, ਕਿ ਉਹ ਤਸਵੀਰਾਂ ਤਾਂ ਨਹੀਂ ਜੁੜੀਆਂ ਹੋਈਆਂ, ਜਿਸ ਕਰਕੇ ਇਹ ਮਸਲਾ ਵੱਡਾ ਹੋ ਸਕਦਾ ਹੈ। ਸੋ ਇਹ ਤਸਵੀਰਾਂ ਉਹਨਾਂ ਕੰਪਨੀਆਂ ਨੂੰ ਜ਼ਰੂਰ ਦੇਣੀਆਂ ਚਾਹੀਦੀਆਂ ਨੇ। ਉਹਨਾਂ ਕੰਪਨੀਆਂ ਦੇ ਕੋਲ ਆਪਣੇ ਕੋਲ ਜਾਂ ਤਾਂ ਧਰਮ ਦੇ ਲੋਕ ਉਹ ਰੱਖਣ, ਜੇ ਉਹ ਕਰੋੜਾਂ ਰੁਪਇਆ ਕਮਾ ਸਕਦੇ ਆ ਤਾਂ ਉਹ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਉੱਤੇ, ਤੀਹ ਤੀਹ ਹਜ਼ਾਰ ਦੇ ਉੱਤੇ ਅਜਿਹੇ ਇੱਕ ਇੱਕ ਧਰਮ ਦਾ ਇੱਕ ਇੱਕ ਵਿਅਕਤੀ ਜ਼ਰੂਰ ਰੱਖ ਸਕਦੇ ਆ, ਜਿਹੜਾ ਪੜਚੋਲ ਕਰ ਸਕੇ ਕਿ ਇਹ ਤਸਵੀਰ ਵਿਵਾਦ ਨਹੀਂ ਪੈਦਾ ਕਰ ਸਕਦੀ। ਸੋ ਇਹ ਇਸ ਗੱਲ ਤੋਂ ਜਿੱਥੇ ਸਿੱਖਾਂ ਨੂੰ ਅਵੇਅਰ ਰਹਿਣਾ ਚਾਹੀਦਾ, ਉੱਥੇ ਕੰਪਨੀਆਂ ਨੂੰ ਗੁਜ਼ਾਰਿਸ਼ ਜ਼ਰੂਰ ਕਰਾਂਗੇ, ਅਪੀਲ ਕਰਾਂਗੇ ਤੇ ਨਾਲ ਹੀ ਸਖਤ ਚੇਤਾਵਨੀ ਵੀ ਦੇਵਾਂਗੇ ਸਿੱਖ ਕੌਮ ਦੇ ਵੱਲੋਂ ਕਿ ਜੇਕਰ ਤੁਸੀਂ ਅਜਿਹੀਆਂ ਕੋਝੀਆਂ ਹਰਕਤਾਂ ਤੋਂ ਨਾ ਹਟੇ ਤਾਂ ਇਸ ਦੇ ਜਿਹੜੇ ਨਤੀਜੇ ਹੈਗੇ ਉਹ ਮਾਰੂ ਹੋ ਸਕਦੇ ਨੇ। ਤੇ ਸਿੱਖਾਂ ਨੂੰ ਜ਼ਰੂਰ ਕਹਾਂਗਾ ਕਿ ਇਹਨਾਂ ਗੱਲਾਂ ਦੇ ਉੱਤੇ ਭੜਕਣ ਦੀ ਬਜਾਏ ਇਹਨਾਂ ਨੂੰ ਸਾਜ਼ਿਸ਼ ਨੂੰ ਸਾਜ਼ਿਸ਼ ਦੇ ਤਹਿਤ ਹੀ ਮਾਰਿਆ ਜਾਵੇ, ਯੋਜਨਾਬੱਧ ਤਰੀਕੇ ਦੇ ਨਾਲ। ਜਿਵੇਂ ਉਹ ਯੋਜਨਾ ਬਣਾਉਂਦੇ ਨੇ, ਉਸੇ ਤਰ੍ਹਾਂ ਆਪਾਂ ਵੀ ਕਿਸੇ ਪਲੈਨਿੰਗ ਦੇ ਤਹਿਤ ਚੱਲੀਏ ਤਾਂ ਕਿ ਜੋ ਸਿੱਖ ਕੌਮ ਦਾ ਨੁਕਸਾਨ ਹੋ ਰਿਹਾ ਉਸ ਤੋਂ ਬਚਿਆ ਜਾ ਸਕੇ ਅਤੇ ਹੋਰਾਂ ਨੂੰ ਵੀ ਬਚਾਇਆ ਜਾ ਸਕੇ। ਇਹਨਾਂ ਵਿਚਾਰਾਂ ਦੇ ਨਾਲ ਤੁਹਾਡੇ ਕੋਲੋਂ ਖਿਮਾ ਮੰਗਦਾ ਜੀ, ਦਿਓ ਇਜਾਜ਼ਤ, ਧੰਨਵਾਦ।
ਤੁਸੀਂ ਵੇਖ ਰਹੇ ਹੋ Punjabi lok channel.